ਸਨਾਤਨ ਧਰਮ ਸਭਾ ਕਪੂਰਥਲਾ ਦੇ ਪ੍ਰਬੰਧਕਾਂ ਵੱਲੋਂ ਬਹੁਤ ਹੀ ਇੱਕ ਸ਼ੋਭਾ ਕਰਨ ਵਾਲਾ ਜਿਹੜਾ ਕਾਰਜ ਕੀਤਾ ਜਾ ਰਿਹਾ, ਜਿਸ ਦੇ ਵਿੱਚ ਕਿ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਨੇ ਜਦੋਂ ਦਾ ਪ੍ਰਭੂ ਸ਼੍ਰੀ ਰਾਮ ਜੀ ਦਾ ਬਹੁਤ ਸੁੰਦਰ ਮੰਦਿਰ ਅਯੋਧਿਆ ਵਿੱਚ ਬਣਵਾਇਆ, ਉਸ ਤੋਂ ਬਾਅਦ ਇਹ ਪਹਿਲੀ ਰਾਮਨੌਮੀ ਜਿਹੜੀ ਆ ਉਹ ਆ ਰਹੀ ਆ ਔਰ ਰਾਮ ਭਗਤਾਂ ਦੇ ਵਿੱਚ ਸਮੂਹ ਦੇਸ਼ ਵਾਸੀਆਂ 'ਚ ਬਹੁਤ ਵੱਡਾ ਭਾਰੀ ਉਤਸ਼ਾਹ ਆ। ਔਰ ਇਸ ਦੇ ਨਾਲ ਜਿਹੜਾ ਹੈਗਾ ਕਿ ਹਰ ਇੱਕ ਜਿਹੜਾ ਨਾਗਰਿਕ ਹੈ ਦੇਸ਼ ਦਾ, ਉਹ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋਣਾ ਆਪਣਾ ਸੁਭਾਗ ਸਮਝਦਾ। ਸੋ ਅਸੀਂ ਸਮਝਦੇ ਹਾਂ ਕਿ ਸਾਰੇ ਹੀ ਪ੍ਰਭੂ ਸ਼੍ਰੀ ਰਾਮ ਜੀ ਦੇ ਭਗਤ ਜਿਹੜੇ ਆ ਜਾਂ ਜੋ ਵੀ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਹੈਗੀਆਂ ਕਪੂਰਥਲੇ ਦੀਆਂ, ਉਹ ਸ਼ੋਭਾ ਯਾਤਰਾ 'ਚ ਸ਼ਾਮਲ ਹੋ ਕੇ ਆਪਣਾ ਸੁਭਾਗ ਸਮਝ ਰਹੀਆਂ ਅਤੇ ਪ੍ਰਭੂ ਸ਼੍ਰੀ ਰਾਮ ਜੀ ਦੇ ਪਾਏ ਹੋਏ ਪੂਰਨੇ ਜੋ ਉਹਨਾਂ ਸਿੱਖਿਆਵਾਂ ਜਿਹੜੀਆਂ ਹੈਗੀਆਂ, ਉਹਦੇ ਉੱਪਰ ਚੱਲਣ ਦਾ ਯਤਨ ਕਰ ਰਹੀਆਂ। ਸਾਰਿਆਂ ਦਾ ਬਹੁਤ
ਅੱਜ ਦੀ ਜਿਹੜੀ ਇਹ ਰਾਮਨੌਮੀ ਆ, ਉਸ ਦੇ ਉਪਲਕਸ਼ ਵਿੱਚ ਜਿਹੜੀ ਸ਼ੋਭਾ ਯਾਤਰਾ ਅੱਜ ਨਿਕਲਣ ਜਾ ਰਹੀ ਹੈ, ਇਸ ਦਾ ਆਪਣੇ ਆਪ ਹੀ ਇੱਕ ਬਹੁਤ ਮਹੱਤਵ ਆ, ਕਿਉਂਕਿ ਜਿਸ ਦੇਸ਼ ਦਾ ਸੰਵਿਧਾਨ ਵੀ ਪ੍ਰਭੂ ਸ਼੍ਰੀ ਰਾਮ ਦੇ ਚਿੱਤਰ ਤੋਂ ਸਟਾਰਟ ਹੁੰਦਾ ਹੋਵੇ, ਰਾਮ ਰਾਜੇ ਦੀ ਗੱਲ ਉਹਦੇ ਵਿੱਚ ਕੀਤੀ ਜਾਂਦੀ ਹੋਵੇ, ਉਸ ਦੇਸ਼ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਵਿੱਚ ਜਿਹੜੀ ਅਯੋਧਿਆ ਵਿੱਚ ਰਾਮ ਲੱਲਾ ਜੀ ਦੀ ਵਾਪਸੀ 500 ਸਾਲ ਬਾਅਦ ਸੰਵਿਧਾਨਿਕ ਢੰਗ ਦੇ ਨਾਲ ਬਹੁਤ ਹੀ ਜ਼ਿਆਦਾ ਕਾਨੂੰਨੀ ਲੜਾਈਆਂ ਲੜ ਕੇ ਵਾਪਸ ਉਹ ਜਗ੍ਹਾ ਪ੍ਰਾਪਤ ਕੀਤੀ ਗਈ ਤੇ ਉਸ ਤੋਂ ਬਾਅਦ ਅੱਜ ਇਹ ਪਹਿਲੀ ਰਾਮਨੌਮੀ ਆ, ਜਿਹੜੀ ਕਿ ਪੂਰੇ ਦੇਸ਼ ਦੇ ਵਿੱਚ ਜਿੰਨੀ ਵੀ ਰਾਮ ਨਾਮ ਲੇਵਾ ਸੰਗਤ ਆ, ਜਿੰਨੇ ਵੀ ਰਾਮ ਭਗਤ ਆ, ਉਹਨਾਂ ਵਿੱਚ ਇੱਕ ਖੁਸ਼ੀ ਦੀ ਲਹਿਰ ਆ, ਕਿਉਂਕਿ ਪ੍ਰਭੂ ਸ਼੍ਰੀ ਰਾਮ 500 ਸਾਲ ਬਾਅਦ ਆਪਣੀ ਜਗ੍ਹਾ ਤੇ ਦੁਬਾਰਾ ਵਿਰਾਜਮਾਨ ਹੋਏ ਆ, ਉਹਨਾਂ ਨੂੰ ਪ੍ਰਾਪਤ ਹੋਈ ਆ। ਸੋ ਅੱਜ ਦੇ ਦਿਨ ਲੋਕਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਵਾ।
ਅੱਜ ਰਾਮਨੌਮੀ ਪੂਰੇ ਭਾਰਤ ਵਿੱਚ ਮਨਾਈ ਜਾ ਰਹੀ ਹੈ। ਅੱਜ ਦਾ ਦਿਨ ਸਾਡੇ ਹਿੰਦੂ ਸਮਾਜ ਵਾਸਤੇ ਬਹੁਤ ਵੱਡਾ ਦਿਨ ਹੈ। ਅੱਜ ਕਪੂਰਥਲੇ ਵਿੱਚ ਘੱਟੋ ਘੱਟ 1100 ਤੋਂ ਉੱਪਰ ਕੇਸਰੀ ਰੰਗ ਦੀਆਂ ਪਗੜੀਆਂ ਬੰਨ੍ਹੀਆਂ ਗਈਆਂ, ਭੈਣਾਂ ਦੇ ਸਿਰ ਤੇ ਪੱਗ ਰੱਖੀ ਗਈ ਹੈ। ਇਹ ਅੱਜ ਇੰਨਾ ਵਿਸ਼ਾਲ ਸ਼ੋਭਾ ਯਾਤਰਾ ਹੋਏਗੀ, ਇੱਕ ਇਤਿਹਾਸ ਬਣ ਜਾਏਗਾ ਕਿ ਪਹਿਲੇ ਸ਼ਾਇਦ ਇਹੋ ਜਿਹੀ ਸ਼ੋਭਾ ਯਾਤਰਾ ਨਾ ਨਿਕਲੀ ਹੋਵੇ। ਮੈਂ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਦਾ ਪ੍ਰਧਾਨ ਹੋਣ ਦੇ ਨਾਤੇ, ਸਾਡੇ ਨਾਲ ਸਲਾਹਕਾਰ ਨੀਰੂ ਸ਼ਰਮਾ ਜੀ, ਪ੍ਰਧਾਨ ਸਾਡੇ ਸੋਨੀਆ ਜੀ, ਰਾਜਵਿੰਦਰ ਜੀ, ਸੁਨੀਤ ਜੀ, ਸਾਡੇ ਬਲਵਿੰਦਰ ਜੀ, ਮੈਂ ਇਹੀ ਕਹਾਂਗਾ ਕਿ ਰਾਮਨੌਮੀ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਅਤੇ ਸਾਡਾ ਭਾਰਤ ਦੇਸ਼ ਤਰੱਕੀ ਤੇ ਚੱਲੇ। ਜਿਸ ਤਰ੍ਹਾਂ ਮੋਦੀ ਜੀ ਦੇਸ਼ ਦਾ ਨਾਮ ਵਧਾ ਰਹੇ ਨੇ, ਆਉਣ ਵਾਲੇ ਸਮੇਂ ਵਿੱਚ ਵੀ ਮੋਦੀ ਜੀ ਇਸੇ ਤਰ੍ਹਾਂ ਦੇਸ਼ ਨੂੰ ਤਰੱਕੀਆਂ ਤੇ ਲੈ ਕੇ ਜਾਣ।
ਮੇਰਾ ਨਾਮ ਨੀਰੂ ਸ਼ਰਮਾ, ਮੈਂ ਡਿਸਟ੍ਰਿਕਟ ਦੀ ਵਾਈਸ ਪ੍ਰੈਜ਼ੀਡੈਂਟ ਬੀਜੇਪੀ ਮਹਿਲਾ ਮੋਰਚਾ। ਅਸੀਂ ਅੱਜ ਸਾਰੀਆਂ ਭੈਣਾਂ, ਅੱਜ ਅਸੀਂ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ 'ਚ ਸ਼ਾਮਲ ਹੋਏ ਹਾਂ ਔਰ ਅਸੀਂ ਆਪਣੇ ਰਾਮ ਜੀ ਦੀ, जो राम को लाए हैं, हम उनको लाएंगे। ਅੱਜ ਅਸੀਂ ਬਹੁਤ ਖੁਸ਼ ਹਾਂ, ਸਾਡੇ ਰਾਮ ਲੱਲਾ ਅਯੋਧਿਆ ਵਿੱਚ ਆ ਚੁੱਕੇ ਹੈ।
ਅੱਜ ਦਾ ਪਾਵਨ ਦਿਨ ਵਾ ਰਾਮਨੌਮੀ ਦਾ।
ਪਾਵਨ ਦਿਨ ਹੈ।
ਅੱਜ ਤੁਸੀਂ ਕਪੂਰਥਲਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਕਪੂਰਥਲਾ ਵਾਸੀਆਂ ਨੂੰ ਇਹ ਮੈਸੇਜ ਦਾਂਗੇ ਕਿ ਸਾਰੇ ਕਪੂਰਥਲੇ ਵਾਸੀ ਹੁੰਮ ਹੁਮਾ ਕੇ ਸ਼ੋਭਾ ਯਾਤਰਾ 'ਚ ਪਹੁੰਚਣ, ਤਾਂ ਕਿ ਅਸੀਂ ਅਯੋਧਿਆ ਦੇ ਵਿੱਚ ਵੀ ਆਪਣੇ ਰਾਮ ਜੀ ਦੇ ਦਰਸ਼ਨ ਕਰਕੇ ਆਈਏ। ਅੱਜ ਅਸੀਂ ਕਪੂਰਥਲਾ ਦੇ ਵਿੱਚ ਉਹਨਾਂ ਅੱਗੇ ਬੇਨਤੀ ਕਰਨ ਜਾ ਰਹੇ ਹਾਂ ਕਿ ਰਾਮ ਜੀ, ਸਾਨੂੰ ਜ਼ਰੂਰ ਬੁਲਾਈਓ, ਕਪੂਰਥਲਾ ਵਾਸੀਆਂ ਨੂੰ ਜ਼ਰੂਰ ਬੁਲਾਈਓ, ਤਾਂ ਕਿ ਅਸੀਂ ਦਰਸ਼ਨ ਕਰਨ ਲਈ ਅਯੋਧਿਆ ਆ ਸਕੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।